ਲਓ ਸ਼ਾਜੀ ਦੀ ਰੇਡ ਪੈ ਗਈ ਮੇਰੇ ਵੀਰੋ। ਸ਼ਾਜੀ kabaddi kabaddi ਕਰਦਾ ਹੋਇਆ ਚਾਰ ਜਾਫੀਆਂ ਵਿੱਚੋਂ ਹੁਣ ਕੌਣ ਜਫਾ ਲਾ ਕੇ ਬੱਲੇ ਬੱਲੇ ਕਰਵਾਊ। ਗੱਲ ਸਮੇਂ ਦੀ, ਧਾਵੀ ਦਾ ਬੋਲਿਆ ਹੋਇਆ ਧਾਵਾ। ਟੱਕਰ ਟੱਕਰ ਕਿਹੜੇ ਗੱਭਰੂ ਨਾਲ ਪੈਂਦੀ ਹੈ, ਟੱਕਰ ਕਿਹੜੇ ਗੱਭਰੂ ਨਾਲ ਪੈਂਦੀ? ਸ਼ੀਲੂ, ਸ਼ੀਲੂ, ਸ਼ੀਲੂ।
ਪਿਆਰ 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 ਨਾਲ, ਪਿਆਰ ਨਾਲ ਯਾਰ, ਇਦਾਂ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ, ਬਾਹਰੋਂ ਨਹੀਂ, ਪਿਆਰ ਨਾਲ ਯਾਰ, ਬਾਹਰੋਂ ਨਹੀਂ ਯਾਰ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਬਾਹਰੋਂ ਨਾ ਆਓ ਕੋਈ, ਬਾਹਰੋਂ ਨਾ ਆਓ। ਉਹ ਕੋਈ ਨਹੀਂ ਹੋਇਆ, ਕੋਈ ਨਹੀਂ ਹੋਇਆ ਯਾਰ।
ਆ ਕਿੱਧਰ ਹੋ ਗਿਆ? ਕੁਛ ਨਹੀਂ ਹੋਇਆ ਯਾਰ।
ਉਹ ਦੱਸੋ ਯਾਰ ਕੀ ਕਰਨਾ ਗਰਾਊਂਡ 'ਚ ਆ ਕੇ?
ਬਾਹਰ ਬਾਈ, ਬਾਹਰ ਚਲੋ ਯਾਰ, ਬਾਹਰ ਚਲੋ ਯਾਰ, ਕੋਈ ਗੱਲ ਨਹੀਂ,
ਪਲੀਜ਼ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ ਹੈ ਵੀ ਇਹਨਾਂ ਨੂੰ ਕਰੋ ਲੋਟ ਮਾੜਾ ਜਿਹਾ
ਕੋਈ ਗੱਲ ਨਹੀਂ ਯਾਰ, ਪਿਆਰ ਨਾਲ। ਬਾਹਰੋਂ ਨਹੀਂ ਆ ਕੇ ਯਾਰ ਕਿਸੇ ਸਾਡੇ ਪਲੇਅਰਾਂ ਦਾ ਕੰਮ ਆ।
ਪਲੀਜ਼।
ਇਹ ਸਾਡਾ ਪਰਿਵਾਰ, ਅਸੀਂ ਇਕੱਠੇ ਰਹਿਣਾ ਯਾਰ ਨਿੱਤ।
ਆਹ ਗਰਾਊਂਡ ਕਲੀਅਰ
ਪਿਆਰ ਨਾਲ ਯਾਰ, ਇਹ ਸਾਡਾ ਪਰਿਵਾਰ ਆ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਹੈ ਯਾਰ, ਕੋਈ ਗੱਲ ਨਹੀਂ। ਆਓ
ਪਲੀਜ਼। ਸ਼ੀਲੂ ਆ ਜਾ ਇੱਧਰ ਯਾਰ।
ਆ ਜਾ ਸ਼ੀਲੂ ਯਾਰ, ਪਿਆਰ ਨਾਲ, ਕੋਈ ਨਹੀਂ ਯਾਰ, ਇਦਾਂ ਨਹੀਂ ਕਰੀਦਾ, ਮਾੜਾ ਮੋਟਾ
ਸ਼ਾਜੀ ਪਿਆਰ ਨਾਲ ਭਰਾ ਬਣ ਕੇ। ਉਹ ਬਾਈ ਤੁਸੀਂ ਗਰਾਊਂਡ 'ਚ ਆ ਕੇ ਕੀ ਲੈਣਾ?
ਪਿਆਰ ਨਾਲ ਫਰਿਆਦ, ਕੋਈ ਗੱਲ ਨਹੀਂ, ਆਪਣੇ ਹੀ ਆਪਣੇ ਹੀ ਆ, ਕੋਈ ਗੱਲ ਨਹੀਂ ਯਾਰ, ਕੋਈ ਨਹੀਂ, ਪਿਆਰ ਨਾਲ ਯਾਰ, ਇਦਾਂ ਨਾ। ਸ਼ੀਲੂ
ਹਾਂ ਗਰਾਊਂਡ ਕਲੀਅਰ। ਆ ਪੰਜਾਬ ਪੁਲਿਸ ਵਾਲੇ ਕਹਿੰਦੇ ਜਿਹੜਾ ਗਰਾਊਂਡ 'ਤੇ ਦਿਸ ਗਿਆ ਸਾਨੂੰ, ਬਾਅਦ 'ਚ ਨਾ ਆਖਿਓ ਕੋਈ ਕਾਰਵਾਈ ਹੋ ਗਈ।
ਬਾਹਰ ਯਾਰ, ਨਾ ਤਾਂ ਕਮੇਟੀ ਵਾਲਾ ਕੋਈ ਵਿੱਚ ਆ ਗਰਾਊਂਡ ਦੇ, ਬਾਹਰੋਂ ਦਰਸ਼ਕ ਹੀ ਉੱਠ ਕੇ ਆ ਗਏ ਵੀਰੇ ਯਾਰ, ਪਲੀਜ਼ ਬਾਹਰ ਜਾਓ ਬਾਹਰ ਯਾਰ। ਮਾੜੀ ਮੋਟੀ ਜਦੋਂ ਇਹਦਾ ਮੈਚ ਗਰਮ ਹੋਵੇ, ਮਾੜਾ ਮੋਟਾ ਨੋਕ ਝੋਕ ਹੋ ਜਾਂਦੀ ਹੈ, ਸਾਡਾ ਪਰਿਵਾਰ,
ਪਲੀਜ਼ ਗਰਾਊਂਡ ਕਲੀਅਰ
ਪਿਆਰ ਨਾਲ। ਕੋਈ ਨਹੀਂ ਸ਼ੀਲੂ ਵੀਰੇ, ਆ ਕਿੱਥੇ ਆ ਸ਼ਹਿਜ਼ਾਦ?
ਕਰਾਈਏ ਜੀ, ਕਰਾਈਏ ਮੈਚ ਸ਼ੁਰੂ, ਮੈਚ ਸ਼ੁਰੂ ਕਰਾਈਏ।
ਸ਼ਹਿਜ਼ਾਦ ਕੋਈ ਨਹੀਂ, ਆਪਣਾ ਵੀਰ ਆ ਯਾਰ। ਤੁਸੀਂ ਬਾਈ ਯਾਰ ਬਾਹਰ ਹੋ ਜਾਓ, ਅਸੀਂ ਆਪੇ ਇਹ ਮਸਲਾ ਸੁਲਝਾ ਲੈਂਦੇ ਆ, ਤੁਸੀਂ ਬਾਹਰ ਜਾਓ
ਪਲੀਜ਼ ਸਾਈਡ ਤੇ ਹੋ ਜਾਓ, ਸਾਈਡ ਤੇ।
ਯਾਰ। ਲੋਕ ਤੁਸੀਂ ਯਾਰ ਖਾਮਖਾ ਬਾਹਰੋਂ ਆ ਕੇ ਗੱਲ ਵਧਾਈ ਜਾਂਦੇ, ਪਲੇਅਰ ਸਾਡੇ ਆਪਣੇ ਆ।
ਹੋਇਆ ਆ ਪੰਜਾਬ ਪੁਲਿਸ ਵਾਲਿਆਂ ਨੂੰ ਬੇਨਤੀ, ਇਹਨਾਂ ਨੂੰ ਬਾਹਰ ਕੱਢੋ ਜਿਹੜੇ ਕੋਲੇ ਜੇ ਖੜੇ ਇਹਨਾਂ ਦੇ,
ਸ਼ਹਿਜ਼ਾਦ ਆ ਯਾਰ, ਆ ਮਲੂਕ ਸ਼ਹਿਜ਼ਾਦ ਪਾ ਜੱਫੀ, ਜੱਫੀ ਪਾ ਯਾਰ, ਕੰਮ ਨਿਬੇੜੀਏ।
ਪਿਆਰ ਨਾਲ। ਇਹਨਾਂ ਦੀ ਜੱਫੀ ਪਾਉਣੀ ਹੈ ਪਲੀਜ਼। ਹਾਂ ਇਹ ਢੇਰੀਆਂ ਸ਼ਾਹ ਜੀ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਇੱਧਰ ਆ ਜਾਓ, ਦੋਨੇ ਭਰਾ ਆ ਜਾਓ।
ਆ ਢੇਰੀਆਂ ਤੇ ਕੋਈ
ਸ਼ੀਲੂ, ਗੁਰਵਿੰਦਰ ਇੱਧਰ ਆ, ਪਿਆਰ ਨਾਲ ਦੋਨੇ ਭਰਾ ਜੱਫੀ ਪਾ ਕੇ ਹੈਂਡ ਸ਼ੇਕ ਕਰਕੇ। ਸ਼ਹਿਜ਼ਾਦ ਲਓ ਤਾੜੀਆਂ ਮਾਰ ਲਓ, ਭਰਾ ਨੇ ਸਦਾ ਹੀ ਭਰਾ ਰਹਿਣੇ ਆ। ਮੈਚ ਦੇ ਵਿੱਚ ਥੋੜਾ ਘਣਾ ਹੋ ਜਾਂਦਾ, ਪਿਆਰ ਨਾਲ ਲਓ ਕਰਾਈਏ ਮੈਚ ਸ਼ੁਰੂ।
ਬਾਹਰ ਬਾਹਰ ਵੀਰ ਬਣ ਕੇ ਯਾਰ, ਕੋਈ ਗੱਲ ਨਹੀਂ, ਮਾੜੀ ਮੋਟੀ ਨੋਕ ਝੋਕ ਹੋ ਜਾਂਦੀ ਵੀਰੇ, ਤੁਸੀਂ ਬਾਹਰ ਚਲੇ ਜਾਓ ਯਾਰ।
ਸ਼ਾਦੀ ਕਰਾਈਏ ਮੈਚ ਸ਼ੁਰੂ, ਸ਼ੀਲੂ ਕਰਾਈਏ ਮੈਚ, ਕਰਾਈਏ ਜੀ ਮੈਚ ਸ਼ੁਰੂ। ਉਹ ਸਮਝਾਉਣ ਵਾਲੇ ਪਾਸੇ ਹੋ ਜਾਓ ਬਾਈ ਬਣ ਕੇ, ਇਕੱਠ ਉਹਨਾਂ ਦਾ ਹੀ ਹੈ।
ਜਿਹੜੇ ਜਿਹੜੇ
ਆ ਰਾਜੀਨਾਮੇ ਵਾਲਿਆਂ ਦਾ ਇਕੱਠ ਵਾਲਾ।
ਜਿਹੜੇ ਬਾਹਰੋਂ ਰਾਜੀਨਾਮੇ ਵਾਲੇ ਆਏ ਆ ਭਰਾ ਬਣ ਕੇ, ਉਹ ਬਾਹਰ ਚਲੇ।
ਪਲੀਜ਼ ਬੇਨਤੀ, ਹਾਂ ਹੱਥ ਜੋੜ ਕੇ ਬੇਨਤੀ ਹੈ, ਗਰਾਊਂਡ ਕਲੀਅਰ ਕਰਾਈਏ ਜੀ ਮੈਚ ਸ਼ੁਰੂ,
ਓਏ ਮੈਚ ਵੀ ਥੋੜਾ ਕੁ ਰਹਿ ਗਿਆ ਭਰਾ ਬਣ ਕੇ, ਮੈਚ ਵੀ ਥੋੜਾ ਕੁ ਰਹਿ। ਗੁਰਵਿੰਦਰ ਝੋਟਿਆ ਬਸ।
ਕਰਾਈਏ ਜੀ, ਕਰਾਈਏ ਮੈਚ ਸ਼ੁਰੂ।
ਗਰਾਊਂਡ ਕਲੀਅਰ। ਰੇਡ ਕਿਹਦੀ ਹੈ ਜੀ? ਰੇਡ ਲਾਈਏ ਜੀ ਫਰਿਆਦ ਜੀ, ਚੈਨ ਲਾਓ ਭਰਾ ਬਣ ਕੇ, ਚੈਨ ਲਾਈਏ। ਗਰਾਊਂਡ ਕਲੀਅਰ ਬਾਈ ਯਾਰ, ਹੋ ਜਾਓ ਬਾਹਰ, ਹੱਥ ਜੋੜ ਕੇ ਬੇਨਤੀ, ਕਲੀਅਰ ਕਰ ਦਈਏ। ਆ ਵੀ ਗੱਭਰੂਆ ਪਾ ਵੀ ਰੇਡ, ਆ ਵੀ ਗੱਭਰੂਆ ਪਾ ਵੀ ਰੇਡ, ਦਿਖਾ ਸਿਰੇ ਦੀ ਖੇਡ। ਆ ਬੂਰੀਆ ਦੀ ਰੇਡ ਬੂਟੇ ਬਾਈ।
ਆ ਬੂਰੀਆ ਸੀਸਰ, ਆ ਕਬੱਡੀਆਂ ਦੇ ਫੈਸਲੇ ਹੋ ਜਾਣੇ ਆ ਮੇਰੇ ਮਿੱਤਰੋ। ਆ ਕਬੱਡੀਆਂ ਦੇ ਫੈਸਲੇ ਆ ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਜਿੱਤਾਂ ਹਾਰਾਂ ਦੇ, ਪਰੇ ਨੂੰ ਹੋ ਜਾਓ।
ਜਿੱਤਾਂ ਹਾਰਾਂ। ਜਿੱਤਾਂ ਹਾਰ, ਚੋਲੇ ਵਾਲਾ, ਚੋਲੇ ਵਾਲਾ, ਚੋਲੇ ਵਾਲਾ। ਕਮਾਲਪੁਰੇ ਜਿੱਤਾਂ ਹਾਰਾਂ ਦੇ ਫੈਸਲੇ। ਅਰਸ਼ ਦੇ ਬੁਰੀਆ, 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 ਟੱਕਰ।
ਓਏ ਆ ਕੀ, ਆ ਕੀ, ਆ ਕੀ?
ਨੰਬਰ ਬੂਰੀਏ ਦਾ, ਨੰਬਰ ਬੂਰੀਏ ਦਾ।
ਓਏ।
ਸਿਰਾ ਹੋ ਗਿਆ ਕਮਾਲਪੁਰੇ।